ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਉੱਪਰ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਤਹਿਤ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀਂਦੋਵਾਲ ਪਾਤਸ਼ਾਹੀ ਛੇਵੀਂ ਬੰਗਾ ਵਿਖੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਜਥੇਦਾਰ ਸੁਖਦੀਪ ਸਿੰਘ ਸ਼ਿਕਾਰ ਨੇ ਸਮੂਹ ਸੰਗਤ ਨੂੰ ਜਿੱਥੇ ਗੁਰਪੁਰਬ ਦੀ ਵਧਾਈ ਦਿੱਤੀ, ਉੱਥੇ ਸੰਗਤ ਨੂੰ ਬਾਣੀ ਤੇ ਬਾਣੇ ਦੇ ਧਾਰਨੀ ਬਣਨ ਲਈ ਪ੍ਰੇਰਿਤ ਵੀ ਕੀਤਾ।
ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਗੁਰਦੁਆਰਾ ਚਰਨ ਕਮਲ ਸਾਹਿਬ ਬੰਗਾ ਵਿਖੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਦਸਤਾਰ ਕੈਂਪ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਲਗਾਇਆ ਗਿਆ ਔਰ ਸਵੇਰ ਤੋਂ ਬਹੁਤ ਉਤਸ਼ਾਹ ਬੱਚਿਆਂ ਦੇ ਵਿੱਚ ਦਸਤਾਰਾਂ ਪ੍ਰਤੀ ਸਤਿਕਾਰ ਦੇਖਣ ਨੂੰ ਮਿਲ ਰਿਹਾ। ਔਰ ਮੈਂ ਹੈਰਾਨ ਆ ਕਿਉਂਕਿ ਅਸੀਂ ਘਰੋਂ ਵੀ ਤੱਕ ਕੇ ਆਏ ਸੀ ਕਿ ਪੰਜਾਹ ਕੁ ਬੱਚਿਆਂ ਨੂੰ ਅਸੀਂ ਦਸਤਾਰਾਂ ਜ਼ਰੂਰ ਬਣਾ ਕੇ ਆਉਣੀਆਂ। ਮੈਨੂੰ ਲੱਗਦਾ ਗਿਣਤੀ ਜਿਹੜੀ ਆ ਹੁਣ ਸਾਡੀ ਸਵੇਰ ਦੀ ਡੇਢ ਸੌ ਤੋਂ ਉੱਪਰ ਜਾ ਚੁੱਕੀ ਆ ਔਰ ਬੱਚੇ ਜਿਹੜੇ ਆ ਆਪ ਮੁਹਾਰੇ ਪ੍ਰੇਰਿਤ ਹੋ ਕੇ ਇੱਕ ਦੂਜੇ ਵੱਲ ਦੇਖ ਕੇ ਦਸਤਾਰਾਂ ਸਜਾਉਣ ਲਈ ਅੱਗੇ ਆ ਰਹੇ ਆ। ਔਰ ਮੈਂ ਇਸ ਗੱਲ ਤੋਂ ਵੀ ਖੁਸ਼ ਹਾਂ ਕਿ ਬੱਚੇ ਸਿੱਖੀ ਪ੍ਰਤੀ ਜਿਹੜੇ ਆ ਉਹ ਪ੍ਰੇਰਿਤ ਹੋ ਰਹੇ ਆ। ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਵੇਰੇ ਉਦਘਾਟਨ ਕਰਕੇ ਗਏ ਆ। ਗੁਰਦੁਆਰਾ ਚਰਨ ਕਮਲ ਸਾਹਿਬ ਦੇ ਸਮੁੱਚੇ ਸਟਾਫ ਵੱਲੋਂ ਬਹੁਤ ਸਾਡਾ ਸਵੇਰ ਦਾ ਸਹਿਯੋਗ ਕੀਤਾ ਗਿਆ। ਜਿਹੜੇ ਨੌਜਵਾਨ ਸਵੇਰ ਦੇ ਦਸਤਾਰਾਂ ਬੰਨਣ ਦਾ ਕੰਮ ਕਰ ਰਹੇ ਆ ਕੋਚ ਸਾਹਿਬਾਨ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ। ਸਾਡੇ ਦਰਮਿਆਨ ਹਲਕਾ ਫਿਲੌਰ ਤੋਂ ਸਾਬਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਲੱਲੀਆਂ ਜੀ ਵੀ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਔਰ ਜਿੰਨਿਆਂ ਨੇ ਵੀ ਸਵੇਰ ਦੀ ਸਾਡਾ ਸਾਥ ਦਿੱਤਾ, ਦਸਤਾਰਾਂ ਚਾਹੇ ਬੰਨਣ ਵਾਲਿਆਂ ਵਿੱਚ ਚਾਹੇ ਬਣਾਉਣ ਵਾਲਿਆਂ ਵਿੱਚ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਫੇਰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਸ ਦਸਤਾਰਾਂ ਦੇ ਲੰਗਰ ਦੇ ਵਿੱਚ ਕਿਸ ਕਿਸ ਨੇ ਯੋਗਦਾਨ ਪਾਇਆ ਜੀ?
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਯੂਥ ਅਕਾਲੀ ਦਲ ਜੀ।
ਅੱਛਾ, ਦੋਹਾਂ ਵੱਲੋਂ ਹੀ।
ਜੀ
ਕਿੰਨਾ ਕੁ ਉਤਸ਼ਾਹ ਸੀਗਾ ਬੱਚਿਆਂ ਦੇ ਵਿੱਚ?
ਬਹੁਤ ਵੱਡੀ ਗਿਣਤੀ 'ਚ। ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਤੱਕ ਕੇ ਆਏ ਸੀ ਕਿ ਪੰਜਾਹ ਕੁ ਬੱਚਿਆਂ ਦੇ ਦਸਤਾਰਾਂ ਜ਼ਰੂਰ ਸਜਾ ਕੇ ਆਉਣੀਆਂ, ਪਰ ਮੈਂ ਤੁਹਾਨੂੰ ਦੱਸਿਆ ਵੀ ਤਕਰੀਬਨ ਗਿਣਤੀ ਜਿਹੜੀ ਆ ਡੇਢ ਸੌ ਤੋਂ ਉੱਪਰ ਚੱਲ ਰਹੀ ਆ।
ਹੂੰ।
ਆਸ ਆ ਕਿ ਹਜੇ ਦੋ ਸੌ ਦੇ ਨੇੜੇ ਤੇੜੇ ਸ਼ਾਮ ਤੱਕ ਜਾ ਸਕਦੀ ਹੈ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਬੱਚਿਆਂ ਨੂੰ ਕੇਸ ਰੱਖਣ ਲਈ, ਦਸਤਾਰਾਂ ਸਜਾਉਣ ਲਈ, ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕਰਨ ਲਈ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
ਠੀਕ ਹੈ ਜੀ, ਠੀਕ, thank you.
Very good, very nice.
ਇੱਧਰ ਦੇਖਿਓ, ਇੱਧਰ ਦੇਖੋ।
ਹੱਸਲਾ ਹੱਸਲਾ।
ਕੀ ਨਾਂ ਹੈ ਬੇਟਾ? ਬੇਟਾ ਜੀ?
ਅਮਰੀਨ।
ਹਾਂਜੀ?
ਅਮਰੀਨ।
ਅਮਨ।
ਬੇਟਾ, ਅੱਜ ਜੈਕਾਰਾ ਲਾ ਬੇਟਾ ਇੱਕ।
ਅਮਰੀਨ, ਓਕੇ। ਜੈਕਾਰਾ ਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।